ਉਹ ਜਿਹੜੇ ਤੁਸੀਂ ਡੰਗਰ ਵੇਖ ਰਹੇ ਹੋ ਤੇ ਇਹਨਾਂ ਡੰਗਰਾਂ ਦੇ ਮਾਰਗ ਵੀ ਤੁਸੀਂ ਦੇਖ ਰਹੇ ਹੋ ਇਹ ਕਿਤੇ ਨਾ ਕਿਤੇ ਸ਼ੌਂਕ ਨਾਲ ਨਹੀਂ ਜਾਂ ਇਹਨਾਂ ਨੂੰ ਚਰਵਾਹੇ ਬਣ ਕੇ ਚਰਾਉਨੇ ਬਲਕਿ ਕੁਦਰਤ ਦੀ ਪਈ ਹੋਈ ਮਾਰ ਕਾਰਨ ਇਹਨਾਂ ਨੂੰ ਇਹ ਸੱਜ ਦੇ ਚੱਲਣਾ ਪੈ ਰਿਹਾ ਹੈ ਤੇ ਆਪਣੇ ਘਰਾਂ ਤੋਂ ਕਿਤੇ ਨਾ ਕਿਤੇ ਬੇਤਰ ਹੋ ਕੇ ਪੁੱਛੇ ਭਿਆਨੇ ਫਿਰ ਰਹੇ ਹਨ ਦੱਸਦੀ ਕਿ ਹਰੀ ਕੇ ਪੱਕਣ ਦੇ ਕੋਲ ਪੈਂਦੇ ਟੰਡ ਸਭਰਾਵਾਂ ਦੇ ਲੋਕ ਹਨ ਜਿਹੜੇ ਆਪਣੇ ਘਰਾਂ ਤੋਂ ਬੇਤਰ ਹੋ ਗਏ ਹਨ ਕੌਂਗੀ ਹਰੀ ਕੇ ਪਤਨ ਚ ਪਾਣੀ ਵਧਨ ਨਾਲ ਲਾਗੇ ਸਾਦੇ ਦੇ ਪਿੰਡਾਂ ਚ ਓਵਰਫਲੋ ਪਾਣੀ ਆਇਆ ਤੇ ਜ਼ਮੀਨਾਂ ਆਲਮੋਸਟ ਸਭ ਦੀਆਂ ਡਿੱਗੀਆਂ ਡੁੱਬ ਗਈਆਂ ਹਨ ਤੇ ਲੋਕ ਕਿਤੇ ਨਾ ਕਿਤੇ ਦੁੱਖਤ ਇੱਕ ਪਿਆ ਹੋਇਆ ਮਹਿਸੂਸ ਕਰ ਰਹੇ ਹਨ ਲੋਕਾਂ ਵਿੱਚ ਰੋਸ ਵੀ ਹੈ ਕਿਉਂਕਿ ਕਹਿ ਰਹੇ ਹਨ ਕਿ ਸ਼ਾਸਨ ਪ੍ਰਸ਼ਾਸਨ ਨੇ ਹੁਣ ਤੱਕ ਉਹਨਾਂ ਦੀ ਬਾਤ ਨਹੀਂ ਪੁੱਛੀ ਆਜੋ ਤੁਹਾਨੂੰ ਗੱਲ ਕਰਾਉਂਦੇ ਹਾਂ ਪਿੰਡ ਦੇ ਵਾਸੀਆਂ ਨਾਲ ਉਹਨਾਂ ਦਾ ਕੀ ਤੈਣਾ ਹੈ ਤੇ ਕੀ ਹੈ ਉਹਨਾਂ ਦੀ ਮੰਗ ਕੀ ਨਾ ਕੀ ਟਡਾਈ ਹਰਪੇ ਦਸ ਸੁਭਰਾਜ ਬਾਈਕਾਂ ਚ ਕੀ ਮਸਲਾ ਆ ਪਾਣੀ ਨਾਲ ਪਾਣੀ ਬਹੁਤ ਜਦਾ ਆ ਗਿਆ ਕੱਲ ਤਕਾਲੀ ਸਾਡੇ ਅੰਦਰਾਂ ਜੀ ਭਰੇ ਪਏ ਤੇ ਡੰਗਰ ਡੁੰਗਰਾਂ ਦਾ ਡੰਗਰ ਲੈ ਕੇ ਹੁਣ ਪਾਰ ਪਾਸੇ ਸਿੱਖੜੇ ਆ ਅੱਛਾ ਜੀ ਹਾਂ ਤੋੜੀ ਦਾਣਾ ਸਾਰਾ ਜੋ ਪੱਠਾ ਚਾਰਾ ਸਾਰਾ ਖਸ ਗਿਆ ਨਾ ਕੋ ਨੁਕਸਾਨ ਹੋਇਆ ਬਹੁਤ ਜਦਾ ਨੁਕਸਾਨ ਹੋ ਗਿਆ ਕਿੰਨੀ ਪੈੜੀ ਕਿੰਨੀ ਸਾਡੀ ਜ਼ਮੀਨ ਕਿ ਨਹੀਂ ਪੈੜੀ ਆਪਣੇ 3 ਕਿਲੇ ਇੱਥੇ ਅੱਛਾ ਜੀ ਹਾਂ ਜੀ ਉਹ ਵੀ ਨੁਕਸਾਨ ਕੋ ਪੰਚਾਇਤ ਦੀ ਰੱਖੀ ਹੋਗੀ ਸਾਰਾ ਕਹੇ ਹੋਗੀ ਹਾਂ ਆਪਦੀ ਕਿ ਠੇਕੇ ਤੇ ਵੀ ਲਈ ਕੋ ਠੇਕੇ ਤੇ ਪੰਚਾਇਤੀ ਲਈ ਕਿੰਨੀ ਕੁ ਫਸਲ ਖਰਾਬ ਹੋਈ ਟਾਡੀ ਬਹੁਤ ਖਰਾਬ ਹੋ ਗਈ 5-6 ਲਖਾਂ ਖਰਾਬ ਹੋ ਗਿਆ ਤੇ ਜਿਹੜੇ ਹੁਣ ਡਕਰ ਉਹ ਫਿਰ ਪਿੰਡ ਲੱਗੇ ਜੋ ਹਾਂ ਨਹੀਂ ਉਥੇ ਬੈਕ ਦੇ ਸਾਈਡ ਤੇ ਕੱਟਿਆ ਬਾਂਦੂ ਪਾਰ ਇਦਲੇ ਅੱਛਾ ਉੱਚੇ ਥਾਂ ਤੇ ਰੱਖਿਆ ਉੱਚੇ ਥਾਂ ਰੱਖਿਆ ਹਾਂ ਕਿਹਨਾ ਗੱਡਾ ਜੀ ਦੇਵੀ ਮੇਰਾ ਨਾਮ ਹੈ ਕਿਹੜਾ ਪਿੰਡਾ ਸਵਾ ਪਿੰਡਾ ਕਿੰਨਾ ਪਾਣੀ ਜਿਹੜਾ ਘਰ ਦੇ ਵਿੱਚ ਆ ਗਿਆ ਪਾਣੀ ਤਾਂ ਬਹੁਤ ਦੇਖੋ ਸਾਹਮਣੇ ਤੁਹਾਡੇ ਸਭ ਕੋ ਹੋਣ ਡਿਆ ਸਮਾਨ ਕੱਢਣ ਡੇ ਚਾਰ ਕੱਢਣ ਡੇ ਸਮਾਨ ਸਾਡਾ ਅੰਦਰ ਡੁੱਲਣ ਡਿਆ ਪਾਣੀ ਅੰਦਰਾਂ ਚ ਪੈ ਗਿਆ ਕੋਠੀ 'ਚ ਹੀ ਪੈ ਗਿਆ ਇਰਾਦਾ ਮੀਂਹ بارش ਨਾਲ ਸਾਨੂੰ ਆਵੇ ਕੀ ਹਾਲ ਬਣਿਆ ਡੰਗਰਾਂ ਨਾਲ ਭੁੱਖੇ ਤੇ ਆਏ ਮੈਂ ਭੁੱਖੇ ਤੇ ਬੈਠੇ ਆਂ ਟੇਪਸ ਕਰਨ ਡੇ ਆਂ ਇਹ ਦੇ ਹੁਣ ਤੁਸੀਂ ਕਿੱਥੇ ਰੱਖਿਆ ਹੋਰ ਸਮਾਨ ਸਾਡਾ ਅੰਦਰ ਹੀ ਆ ਅਸੀਂ ਮਾੜਾ ਮੋਟਾ ਬਰਤਨ ਜੋਗਾ ਵੀ ਨਹੀਂ ਲਿਆਂਦਾ ਲੀੜੇ ਪਹੁੰਚ ਕੇ ਵੀ ਆਵੇਂ ਪਏ ਮਾੜੇ ਮੋਟੇ ਲਿਆਂਦੇ ਤਵਾਂ ਤੇ ਆਣ ਕੇ ਬੈਗੇ ਜੋ ਤਵਾਂ ਤੇ ਆਵੇ ਤੰਬੂ ਲਿਆ ਆ ਮੋਟਰਸਾਈਕਲ ਤੇ ਸਾਹਮਣੇ ਖੜੇ ਆ ਸੰਤ ਸਾਰੇ ਖੜੇ ਆ ਕਾਕਾ ਸਾਡਾ ਬਾਹਰ ਗਿਆ ਕਾਕਾ ਸਾਡਾ ਇੱਥੇ ਨਹੀਂ ਲੱਗ ਤਸੀਂ ਦੋਵੇਂ ਜੀ ਆ ਸਾਡਾ ਮੰਦਾ ਹਾਲ ਆ ਸਾਡੇ ਕੋਈ ਵਾਰਸ ਲੈ ਚਲੋ ਧੰਨਵਾਦ ਉਹਨਾਂ ਦੇ ਜਿਹੜਾ ਸਾਨੂੰ ਕੱਲ ਚਾਰ ਰਸਤੇ ਚੁੱਕਰ ਦੇ ਗਿਆ ਸ਼ਾਬਾਸ਼ ਹੁੰਦੇ ਦੂਸਰਾ ਮੰਤਰੀ ਸਾਹਿਬ ਆਏ ਹਾਂ ਹਾਂਜੀ ਮੰਤਰੀ ਸਾਹਿਬ ਲਾਲਜੀ ਭੁੱਲੜ ਜੀ ਆਏ ਸੀ ਕੱਲ ਤੇ ਸਾਡੇ ਗੱਡੀ ਹੋ ਜਾਣੀ ਗੱਲ ਤਾਂ ਨੰਗੂ ਕੇ ਅੱਜ ਵਿਚਾਰੇ ਚਲੋ ਜੋ ਉਹਨਾਂ ਨੇ ਹਮਤ ਕਰਾਂਦੇ ਤੁਹਾਡੇ ਜਿੰਨੇ ਵੀ ਹੋਈ ਪਰਸੋਂ ਪੰਜ ਬਤਾਸੋਂ ਵੀ ਹੁਣੇ ਵੀ ਨਾਲ ਆਏ ਹਾਂ ਜੀ ਆਏ ਸੀ ਪਰਸੋਂ ਆਏ ਸੀ ਵਿਚਾਰੇ ਸਮਾਨ ਖਰਾਦਮ ਦੇ ਗਏ ਹਾਂ ਜੀ ਦੇ ਕੇ ਗਏ ਆ ਤੋਨੇ ਖਾ ਚਲੋ ਤੁਹਾਡਾ ਵੀ ਹਾਲਾ ਜਿਵੇਂ ਹੋਇਆ ਹਨਾ ਨਾ ਥੋ ਤਾਈ ਫੜ ਪਾਤਾ ਜੀ ਬੇਕੋ ਹਾਂ ਜੀ ਬਰਾਂਡ ਜਰੂਰ ਨਹੀਂ ਰਹੀ ਹੈ ਕਿੱਧਰ ਜਾਵਾਂ ਦੇ ਹਾਂ ਜੀ ਮੋਲ ਬਹੁਤ ਮੜਾ ਹੋ ਗਿਆ ਵਾ ਹਾਂ ਜੀ ਤਾ ਕਿੰਨਾ ਕੋ ਜਿਹੜਾ ਪਾਣੀ ਖਲੋਤਾ ਕਿੰਨੇ ਕੋ ਪਾਣੀ ਸਾਡਾ ਸਾਢੇ 9 ਤੇ ਗਲਗਲ ਆਉਂਦਿਆ ਉਹ ਕੋਠੇ ਜੀ ਪਾਣੀ ਪੈ ਗਿਆ ਉਹ ਵੀ ਮਸਮਾਨ ਕੱਢਣ ਦੇ ਸਾਡੇ ਗਵਾਂਢੀ ਕਰ ਛੱਡੇ ਕਿੰਨੀ ਕੋ ਫਸਲ ਖਰਾਬ ਹੋ ਗਈ ਟੱਡੀ ਸਾਰੇ ਸਾਡੀ ਜਿੰਨੀ ਫਸਲ ਸਾਡੇ ਘਰ ਦੋ ਘਰਾਂ ਦੀ ਦੋ ਦੋ ਕਿੱਲੇ ਸਾਰਾ ਝੋਨਾ ਤੈ ਹੀ ਹੋ ਗਿਆ ਉਸ ਤੋਂ ਨੀ ਪਾਣੀ ਜਾਂਦੇ ਆ ਵੇਖੋ ਤੁਸੀਂ ਆਪ ਸਿਆਣੇ ਹਾਂ ਅਸੀਂ ਕੀ ਕਰਾਂ ਤੇ ਹਮਾਂ ਕੀ ਕਹਿ ਦੱਸ ਕਿੰਨੀਆਂ ਕੋ ਮੁਸ਼ਕਲਾਂ ਦਾ ਤੁਹਾਨੂੰ ਸਾਹਮਣਾ ਕਰਨਾ ਪਿਆ ਮੁਸ਼ਕਲਾਂ ਤਾਂ ਬਹੁਤ ਜ਼ਿਆਦੀਆਂ ਹੋਣੀਆਂ ਤੇ ਕੀ ਕਰੀਏ ਹੁਣ ਸਾਨੂੰ ਕੋਈ ਸਹਲਤ ਮਲੇ ਕੇ ਬਣਿਓ ਹਮ ਸਾਰਾ ਮੇਰੇ ਚਲੋ ਪੈਸਾ ਨੂੰ ਤੁਸੀਂ ਐਨਾ ਤੁਹਾਨੂੰ ਧਿਆਨ ਦੇ ਅਸੀਂ ਤੁਹਾਡੇ ਆਸਰਾ ਹੋਵਾਂਦੇ ਹਾਂ ਜੀ ਤੁਹਾਨੂੰ ਇਹ ਮਜ਼ਦੂਰੀ ਚਾਹੀਦੀ ਤੁਹਾਨੂੰ ਕੋਈ ਨਹੀਂ ਹੋਰ ਤੇ ਪਸ਼ੂਆਂ ਦਾ ਚਾਰਾ ਹੈਗਾ ਕਿ ਨਹੀਂ ਨਹੀਂ ਪਸ਼ਮਾਨ ਚਾਰਾ ਵੇ ਥੋੜਾ ਦੋ ਤੋੜੇ ਤੇ ਤੂੜੀ ਤੇ ਸਾਡੀ ਰੋੜ ਦੀ ਤੂੜੀ ਨਹੀਂ ਮੇਰੀ ਸਾਨੂੰ ਹਾਂ ਜੀ ਉਹ ਵੀ ਨਹੀਂ ਮਿਲੀ ਤੇ ਉਹ ਵੀ ਆਉਣਾ ਮਾੜੀ ਮੱਟੀ ਲਿਆ ਕੇ ਫੌਣੇਂ ਗੁਜ਼ਾਰਾ ਕਰਨਾ ਹੋਵੇ ਬੈਠੇ ਧੰਨਵਾਦ ਇਹਨਾਂ ਦਾ ਜਿਹੜੇ ਤੁਹਾਨੂੰ ਕੁਪੀ ਚਾਹ ਦੁੱਧਾ ਜਿੰਨੇ ਪਚਾਏ ਜਾਈ ਪਿਉਂ ਸੇਵਾ ਹੀ ਇਹ ਸਭ ਚ ਤੋ ਸੋ ਭਾਈ ਮੇਰਾ ਨਾਮ ਸੀਤਲ ਸਿੰਘ ਆ ਜੀ ਮੈਂ ਗੁਰਦੁਆਰਾ ਦਾ ਸੇਵਾਦਾਰ ਇੱਥੇ ਖੜ ਹਾਂ ਜੀ ਤੇ ਜੋ 2 ਸਾਲ ਪਹਿਲਾਂ ਦਾ ਪਾਣੀ ਆਇਆ ਸੀ ਨਾ ਉਹਦੇ ਨਾਲ ਪਾਣੀ ਇਸ ਵਕਤ ਵੱਧ ਚੁੱਕਾ ਵਾ ਬੰਨ ਤੋਂ ਅੰਦਰ ਜਿਹੜੀ ਆ ਫਸਲ ਮੇਰਾ ਕਿਸੇ ਕਿਸਾਨ ਦੀ ਨਹੀਂ ਰਹਿ ਗਈ ਬਹੁਤ ਬੁਰੀ ਹਾਲਤ ਆ ਤੇ ਕੋਈ ਸਾਸ਼ਨ ਜਾਂ ਪ੍ਰਸ਼ਾਸਨ ਜਿਹੜਾ ਨਾ ਬਾਵਾ ਕਿ ਇਸ ਬੰਨ ਤੋਂ ਲੈ ਕੇ ਦੂਸਰੇ ਬੰਨ ਤੱਕ ਬਣੀ ਜਿਹੜਾ ਵਾ ਲਗ ਭਗ ਲੱਗ ਚੁੱਕਾ ਵਾ ਮਾਰੇ ਕਿਰਪਾ ਕਰੇ ਕਿ ਇਹ ਬਰਸਾਤਾਂ ਨਾਲ ਸਾਨੂੰ ਇਹ ਦੱਸਣ ਲਿਆ ਦੋ ਦਿਨ ਨਹੀਂ ਹੈ ਹੋਰ ਹੈਗਾ ਵਾ ਕਿਰਪਾ ਕਰਕੇ ਨਹੀਂ ਨਾ ਹੀ ਪਵੇ ਤੇ ਸੰਗਤ ਦਾ ਮਾਰਟਿੰਗ ਦਾ ਪਿਆਜ ਸਕਦਾ ਫਸਲਾਂ ਤਾਂ ਤਬਾ ਹੋ ਚੁਕੀਆਂ ਵਾ ਦੇਖਿਆ ਘਰਾਂ ਦੇ ਵਿੱਚ ਘਰ ਛੱਡ ਗਏ ਕਈ ਉੱਚੇ ਥਾਂ ਦੇ ਅਣਕੇ ਦੇ ਤਰਪਾਨਾ ਪਾ ਗਏ ਜਿੰਨੇ ਵੀ ਬੰਦ ਤੋਂ ਅੰਦਰ ਕਰਨੇ ਉਹ ਸਾਰੇ ਸਾਰੇ ਲਗਭਗ ਮਾਰਟਿੰਗਰ ਬਾਹਰ ਕੱਢ ਕੇ ਲੈ ਆਏ ਆ ਸਮਾਨ ਕਿਸਦਾ ਨਿਕਲਿਆ ਤੇ ਕਿਸੇ ਦਾ ਨਹੀਂ ਨਿਕਲਿਆ ਤੇ ਇੱਥੋਂ ਜਿੱਥੇ ਅਸੀਂ ਹਾਰ ਦੇ ਵਿੱਚ ਮੇਲਾ ਮਨਾਉਨੇ ਆ ਉਸ ਜਗ੍ਹਾ ਦੇ ਉੱਤੇ ਢਾਲ ਲਾ ਕੇ ਘਟੋ ਘਟਵੀ 30 35 ਕਿੱਲੇ ਜਿਹੜੀ ਜ਼ਮੀਨ ਆ ਅੱਜ ਐਸ 2-3 ਦਿਨਾਂ ਦੇ ਜਿਹੜੀ ਆ ਨਾ ਉਬਰਵਾਦ ਕਰਤੀ ਨਹੀਂ ਨੇ ਆਉਣ ਵਾਲੇ ਸਮੇਂ ਚ ਮਹਾਰਾਜ ਕਿਰਪਾ ਕਰੇ ਸੰਗਤਾਂ ਦਾ ਭਲਾ ਕਰੇ ਤੇ ਜਿਹੜਾ ਜਿੰਨਾ ਕ ਸਾਮਾਨ ਹੈਗਾ ਵਾ ਇਹਨਾਂ ਦਾ ਸਾਡਾ ਬਜ਼ਾਰ ਰਵੇ ਅਸੀਂ ਇਹਨੇ ਦੇ ਵਿੱਚ ਹੀ ਰਹਿ ਜੀਏ ਇਹਨਾਂ ਬੜਾ ਵਾ ਜਿਹੜਾ ਹਾਲ ਵਾ ਅਜੇ ਕਹਿਣ ਵਾਲੀ ਗੱਲ ਕੋਈ ਨਹੀਂ ਗਈ ਕੁਝ ਕਹਿ ਨਹੀਂ ਸਕਦੇ ਕੀ ਹੋਣਾ ਤੇ ਕੀ ਨਹੀਂ ਹੋਣਾ ਤੇ ਪ੍ਰਸ਼ਾਸਨ ਅਗੇ ਤੇ ਸ਼ਾਸਨ ਅਗੇ ਸਾਡਾ ਇਹੋ ਹੀ ਬੇਨਤੀ ਆ ਕਿ ਕਿਰਪਾ ਕਰਕੇ ਇਹਨਾਂ ਗਰੀਬਾਂ ਦੀ ਸਾਰ ਲਵੋ ਕਿਉਂਕਿ ਇਹਨਾਂ ਦੀ ਪ੍ਰਮਾਤਮਾ ਨੇ ਤਾਂ ਜੋ ਮਾਰ ਕਰਨੀ ਸੀ ਕਰਨੀ ਸੀ ਉਹ ਕਰਤੀ ਆ ਤਾਂ ਸੰਤ ਪ੍ਰਸ਼ਾਸਨ ਤੇ ਥੋੜਾ ਇਹਨਾਂ ਨੂੰ ਆਸਰਾ ਹੈਗਾ ਵਾ ਜੇ ਕਰ ਸਕਦੇ ਆ ਤੇ ਮਿਹਰਬਾਨੀ ਕਰਕੇ ਇਹਨਾਂ ਦੀ ਵੱਧ ਤੋਂ ਵੱਧ ਮਦਦ ਕਰੋ ਤਾਂ ਕਿ ਇਹ ਲੋਕ ਜਿਹੜੇ ਆ ਰੋਟੀ ਖਾਂਦੇ ਰਹਿ ਜਾਣ ਇਸ ਵਾਸਤੇ ਸਾਰੀ ਸੰਗਤ ਨੂੰ ਵੀ ਬੇਨਤੀ ਆ ਭਾਈ ਵੱਧ ਤੋਂ ਵੱਧ ਜਿੰਨੀ ਹੋ ਸਕਦੀ ਇਹਨਾਂ ਦੀ ਮਦਦ ਕਰੋ ਕਿਉਂਕਿ ਇਸ ਵਕਤ ਇਹ ਜਿਹੜਾ ਬੰਨ੍ਹ ਤੋਂ ਅੰਦਰਲਾ ਬੰਨਾ ਜਿਹੜਾ ਵਾ ਸਾਰਾ ਡੁੱਬ ਚੁੱਕਾ ਵਾ ਨਾ ਡੰਗਰਾਂ ਦਾ ਕੁਝ ਰਹਿਣ ਵਾਸਤੇ ਬੰਨ੍ਹਣ ਵਾਸਤੇ ਕੋਈ ਵੀ ਚੀਜ਼ ਨਹੀਂ ਬਚੀ ਚੰਦ ਕਰ ਜਿਹੜੇ ਬੰਨ ਦਿੱਤੇ ਆ ਕੇ ਖੜੇ ਆ ਬੈਠੇ ਆ ਤੇ ਬੰਨ ਦੇ ਉੱਤੇ ਕੋਈ ਪਤਾ ਨਹੀਂ ਕੀ ਬੰਨਣਾ ਤੇ ਕੀ ਨਹੀਂ ਬੰਨਣਾ ਇਸ ਵਾਸਤੇ ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਕਿਰਪਾ ਕਰਕੇ ਇਹਨਾਂ ਗਰੀਬਾਂ ਦੀ ਸਾਰ ਲਵੋ ਤੇ ਇਹਨਾਂ ਦੀ ਮਾਫੜੋ ਤਾਂ ਕਿ ਆਉਣ ਵਾਲਾ ਸਮਾਂ ਜਿਹੜਾ ਇਹਨਾਂ ਦਾ ਕੁਛ ਥੋੜਾ ਬਤੀਜ ਸੌਖਾ ਹੋ ਸਕੇ ਇਹਨਾਂ ਦੀ ਬੇਨਤੀ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ